ਅਸੀਂ ਤਾਂ ਪਹਿਲਾਂ ਕਿਹਾ ਪੱਬੀ ਨਿਕਲੇ ਨਿਕਲ ਨਾ ਗਈ।
ਅੱਛਾ ਜੀ। ਸਤਿ ਸ਼੍ਰੀ ਅਕਾਲ ਸੱਜਣੋ, ਅੱਜ ਅਸੀਂ ਪਹੁੰਚੇ ਹਾਂ ਬਾਈ ਝਦਰੇ ਵਾਲਿਆਂ ਦੇ ਘਰੇ। ਬਹੁਤ ਹੀ ਤਕਲੀਫ 'ਚ ਸੀ ਗਾਂ, ਭੌਰੀਆਂ ਬਹੁਤ ਆ ਪੈਰਾਂ 'ਚ। ਤਕਰੀਬਨ ਦੁੱਧ ਬਾਈ ਦੱਸਦਾ ਸੀ 22 ਲੀਟਰ ਦੇ ਨੇੜੇ ਤੇੜੇ ਸੀ ਤੇ ਬਹੁਤ ਹੀ ਘੱਟ ਗਈ ਦੁੱਧ। ਬਹੁਤ ਹੀ ਤੰਗ ਹੋ ਜਾਂਦਾ ਜਾਨਵਰ, ਵੇਖ ਸਕਦਾ ਲਿੱਸੀ ਹੋ ਗਈ ਸੱਜਣੋ। ਤੁਰਦੀ ਕਿਹੜੇ ਹਿਸਾਬ ਨਾਲ, ਇਹਦੀ ਚਾਲ ਸਾਰੀ ਬਦਲ ਕੇ ਵਿਖਾਵਾਂਗੇ ਅੱਜ। ਚੱਲ ਵੀ ਚੱਲ ਪੁੱਤ। ਬਹੁਤ ਜ਼ਿਆਦਾ ਲੰਗ ਮਾਰਦੀ ਆ, ਭੌਰੀਆਂ ਤੇ ਕਰਕੇ ਰੇਸ਼ਾ ਪੈਰਾਂ 'ਚ।
ਲਾਉਂਦੀ ਨਹੀਂ ਬਾਈ।
ਕੋਈ ਨਹੀਂ, ਲਾ ਦੂੰ ਭੱਜਣ ਵੀਰੇ, ਜਾਊ ਡਾਕ ਬਣੀ ਇਹਦਾ, ਹੁਣੇ ਭਜਾ ਦੇਣੀ। ਵੇਖ ਸਕਦੇ ਬਾਈ ਜੀ, ਬਹੁਤ ਹੀ ਤੰਗ ਸੀ ਗਾਂ, ਔਖੀ ਸੀ ਪੈਰਾਂ ਤੋਂ। ਰੋਕ ਲਓ ਸਾ ਇੱਥੇ। ਹਾਂ, ਬੰਨ੍ਹ ਦੋ।
ਇਹ ਨਹੁੰ ਇਹ ਵੀ ਥੋੜੇ ਕੁ ਦਿਨਾਂ 'ਚ ਹੀ ਵੱਧ ਗਏ ਯਾਰ।
ਇਹ ਕਾਪਰ ਦੀ ਘਾਟ ਨਾਲ ਆ ਵੀਰੇ। ਕਰਕੇ ਹਟੇ ਆ ਗਾਂ ਦੇ ਪੈਰ ਠੀਕ। ਬਾਈ ਅਮਨਪ੍ਰੀਤ ਦੇ ਘਰੇ ਆ ਤੇ ਨਾਲ ਬਾਈ ਭੋਲਾ, ਤੇ ਵਿਖਾਵਾਂਗੇ ਤੁਹਾਨੂੰ ਹੁਣ ਉਹੀ ਗਾਂ ਤੋਰ ਕੇ ਜਿਹੜੀ ਨਹੀਂ ਤੁਰਦੀ ਸੀ। ਪਿੰਡ ਝਦਰੇ ਦੇ ਵਿੱਚ ਖੜੇ ਆ।
ਮਹੀਨੇ ਖੰਡ ਬਾਅਦ ਪਾ ਦਿਆ ਕਰ ਨੈਟ ਤੇ ਨੰਬਰ ਪਾ ਕੇ ਆਪਦਾ।
ਹਾਂਜੀ, ਹਾਂਜੀ। ਵੇਖ ਸਕਦੇ ਹੋ, ਹੁਣ ਬਾਈ ਤੋਰ ਕੇ ਵਿਖਾਊਂਗਾ। ਤੋਰੀਂ ਵੀਰੇ, ਭੋਲੇ ਵੀਰੇ, ਵਿਖਾਵਾਂਗੇ ਸੱਜਣੋ ਤੁਹਾਨੂੰ ਉਹਦੀ ਚਾਲ ਚੂਲ। ਅੰਕਲ ਜੀ, ਸਾਈਡ ਤੇ ਹੋ ਜਾਓ ਥੋੜੇ। ਚੱਲ ਵੀ ਸ਼ੇਰਾ। ਵੇਖ ਸਕਦੇ ਹੋ ਉਹੀ ਗਾਂ ਕਿਵੇਂ ਜਾਂਦੀ ਡਾਕ ਬਣੀ। ਹੌਲੀ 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 ਜਮਾਂ ਫਰਕ ਪੈ ਜਾਊਗਾ। ਕਿੰਨਾ ਚਾਲ ਵੱਧ ਗਈ ਆ, ਰੇਸ ਵੱਧ ਗਈ ਆ ਬਾਈ। ਬਾਈ ਅਮਨੇ, ਕਿਵੇਂ ਫਰਕ ਪਿਆ? ਬਾਈ ਕਹਿੰਦਾ ਵੀਰੇ ਸਪੀਡ ਵੱਧ ਗਈ ਅੱਗੇ ਨਾਲੋਂ ਤੇ ਲੰਗ ਮਾੜਾ ਮੋਟਾ ਹਟ ਜਾਊਗੀ, ਜਿਹੜੀ ਆਦਤ ਆ ਉਹ ਹਟ ਜਾਊਗੀ। ਕੋਈ ਨਹੀਂ, don't worry, ਇੱਕ ਅੱਧੇ ਦਿਨ ਚ ਪ੍ਰੋਪਰ ਜਮਾਂ ਸੈੱਟ ਹੋ ਜਾਣਾ ਇਸੇ ਨੇ। ਚਾਲ ਬਾਕੀ ਤੁਸੀਂ ਸੱਜਣੋ ਵੇਖ ਸਕਦੇ ਹੋ, ਚੱਕਰ ਇਹਦੇ ਵਧਾਤੇ ਆ, ਚਾਰੇ ਹੱਬਾਂ ਕਰਤੀਆਂ ਸੈੱਟ। ਵੇਖ ਸਕਦੇ ਹੋ ਪਰਸਨੈਲਿਟੀ ਪੂਰੀ ਗੱਲਬਾਤ ਆ ਗਾਂ ਦੀ। ਤੇ ਨਾਲ ਬਾਈ ਆ, ਬਾਈ ਦੱਸੋ ਸਾਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ? ਕਿਵੇਂ ਲੱਗੀ ਗੱਲਬਾਤ?
ਬਹੁਤ ਵਧੀਆ ਬਾਈ ਯਾਰ, ਪਹਿਲਾਂ ਸੋਟੀ ਨਾਲ ਤੋਰ ਕੇ ਲਿਆਂਦੀ ਸੀ ਠਾ ਕੇ।
ਠੀਕ, ਧੱਕੇ ਨਾਲ।
ਵਧੀਆ ਆਪੇ ਚਾਵੜੀ ਖਾਣ।
ਹੁਣ ਧੱਕਾ ਲਾਉਣ ਦੀ ਤਾਂ ਨਹੀਂ ਲੋੜ?
ਨਾ, ਜਮਾਂ ਲੋੜ ਨਹੀਂ ਪਈ ਬਾਈ।
ਕੀ ਕਹਿਣਾ ਚਾਹੁੰਦੇ ਆਪਣੇ ਏਰੀਆ ਵਾਲੇ ਬੰਦਿਆਂ ਨੂੰ?
ਵਧੀਆ ਬਾਈ, ਗੁੱਡ ਆ ਯਾਰ।
ਠੀਕ, ਧੰਨਵਾਦ ਜੀ। ਤੰਗ ਤੁੰਗ ਤਾਂ ਨਹੀਂ ਵੀਰੇ ਕਰਦੇ ਆਪਾਂ ਜਾਨਵਰ ਨੂੰ?
ਨਾ ਬਾਈ ਯਾਰ, ਜਮਾਂ ਹੀ ਨਹੀਂ, ਪਤਾ ਹੀ ਨਹੀਂ ਲੱਗਾ ਗਾਂ ਨੂੰ ਤਾਂ ਯਾਰ।
ਠੀਕ ਹੈ ਜੀ, ਧੰਨਵਾਦ ਜੀ, thank you so much. ਵੇਖ ਸਕਦੇ ਹੋ ਸੱਜਣੋ, ਇਸ ਤਰ੍ਹਾਂ ਦਾ ਕੰਮ ਕਰਵਾਉਣ ਲਈ ਸਕਰੀਨ ਤੇ ਚੱਲ ਰਿਹਾ ਨੰਬਰ, ਆਪਣੇ ਨਾਲ ਵਾਬਸਤਾ ਕਾਇਮ ਕਰ ਸਕਦੇ ਆ। ਚਾ ਠੀਕ ਹੈ ਜੀ, ਧੰਨਵਾਦ, thank you so much. Video ਚੰਗੀ ਲੱਗੀ, ਸ਼ੇਅਰ ਜ਼ਰੂਰ ਕਰ ਦਿਓ ਜੋ ਕਿ ਹੋਰ ਸ਼ੌਂਕੀ ਵੀਰਾਂ ਤੱਕ ਪਹੁੰਚ ਸਕੇ।